ਸਤਿ ਸ਼੍ਰੀ ਅਕਾਲ ਜੀ। ਕੱਲ ਪੰਜਾਬ ਯੂਨੀਵਰਸਿਟੀ ਵਿੱਚ ਇੱਕ ਭਾਰੀ ਇਕੱਠ ਹੋਣ ਜਾ ਰਿਹਾ। ਮੈਂ ਸਿਰਫ ਇੱਕ ਇਹ ਅਪੀਲ ਕਰਨਾ ਚਾਹੁੰਦਾ ਵੀ ਉਹ ਪੜ੍ਹੇ ਲਿਖਿਆਂ ਦੀ, ਉਹਨਾਂ ਲੋਕਾਂ ਦੀ ਯੂਨੀਵਰਸਿਟੀ ਆ ਜਿਨ੍ਹਾਂ ਨੇ ਆਉਣ ਵਾਲੇ ਸਮੇਂ 'ਚ ਦੇਸ਼ ਦਾ, ਪੰਜਾਬ ਦਾ ਭਵਿੱਖ ਤੈਅ ਕਰਨਾ। ਇਸ ਕਰਕੇ ਜਿਹੜੀ ਵੀ ਜਥੇਬੰਦੀਆਂ, ਜਿਹੜੇ ਵੀ ਪੰਜਾਬ ਤੋਂ ਲੋਕ ਆ ਰਹੇ ਆ, ਉਹਨਾਂ ਨੂੰ ਅਪੀਲ ਆ ਵੀ ਕੱਲ ਅਸੀਂ ਕੋਈ ਇਹੋ ਜਿਹਾ ਮੌਕਾ ਨਾ ਦਈਏ ਜਿਹਦੇ ਨਾਲ ਭਾਈਚਾਰਕ ਸਾਂਝ ਟੁੱਟੇ, ਜਿਹਦੇ ਨਾਲ ਫਿਰਕਾ ਪ੍ਰਸਤ ਰਾਜਨੀਤੀ ਕਰਨ ਵਾਲੇ ਲੋਕਾਂ ਨੂੰ ਇੱਕ ਮੌਕਾ ਮਿਲੇ ਔਰ ਜਿਹਦੇ ਨਾਲ ਕਿਸੇ ਵੀ ਉਸ ਤਾਕਤ ਨੂੰ ਆਪਣੇ ਏਜੰਡੇ ਔਰ ਆਪਣੀਆਂ ਜਿਹੜੀਆਂ ਪੋਲੀਟੀਕਲ, ਜਿਹੜੇ ਉਹ ਆਪਣੀ ਸਪੇਸ ਲੱਭ ਰਹੇ ਆ, ਉਹ ਇਸ ਯੂਨੀਵਰਸਿਟੀ ਦੇ ਪਲੇਟਫਾਰਮ ਤੋਂ ਉਹਨਾਂ ਨੂੰ ਬੇਨਤੀ ਆ ਵੀ ਕੱਲ ਇਸ ਚੀਜ਼ ਦਾ ਗੁਰੇਜ਼ ਰੱਖਿਓ। ਮੈਂ ਇਸ ਪੰਜਾਬ ਯੂਨੀਵਰਸਿਟੀ ਦੀ ਡੈਮੋਕ੍ਰੈਟਿਕ ਸਪੇਸ ਦੀ ਗੱਲ ਆ, ਜਿੱਥੇ ਪੰਜਾਬ ਯੂਨੀਵਰਸਿਟੀ ਦੇ ਨਾਲ ਲੰਬੇ ਸਮੇਂ ਤੋਂ ਆਏ ਹੋਏ ਵਿਤਕਰੇ ਦੀ ਗੱਲ ਆ, ਉਹਦੇ ਨਾਲ ਅਸੀਂ ਡਟ ਕੇ ਪੰਜਾਬ ਯੂਨੀਵਰਸਿਟੀ ਨਾਲ ਖੜਾਂਗੇ। ਔਰ ਅਸੀਂ ਉਹ ਲੋਕ ਆ ਜਿਨ੍ਹਾਂ ਦੀ ਸ਼ਾਇਦ ਮੈਂ ਇਹ ਮੰਨਦਾ ਵੀ ਇਸ ਯੂਨੀਵਰਸਿਟੀ ਨੂੰ ਅੱਜ ਲੋੜ ਵੀ ਆ ਔਰ ਅੱਜ ਅਸੀਂ ਅਹਿਮੀਅਤ ਵੀ ਸਮਝਦੇ ਆ ਵੀ ਇਸ ਯੂਨੀਵਰਸਿਟੀ ਦੇ ਵਿੱਚ ਕਿਹੋ ਜੀ ਸਮਾਜ ਦੀ ਜੋ ਸਿਰਜਣਾ ਹੋਣੀ ਚਾਹੀਦੀ ਆ, ਉਹ ਨਹੀਂ ਹੋ ਰਹੀ। ਲੇਕਿਨ ਇਸੇ ਅਪੀਲ ਨੂੰ ਮੇਰੀ ਨੂੰ ਜਿੰਨੇ ਸਾਡੇ ਸਾਥੀ ਪੰਜਾਬ ਚੋਂ ਆ ਰਹੇ ਆ ਜਾਂ ਜਿੰਨੇ ਹੋਰ ਪੰਜਾਬ ਯੂਨੀਵਰਸਿਟੀ ਨਾਲ ਰਿਲੇਟਡ ਸਾਥੀ ਆ, ਉਹ ਇਸ ਗੱਲ ਨੂੰ ਮੱਦੇਨਜ਼ਰ ਧਿਆਨ ਰੱਖਣ। ਕੱਲ ਪੁਲਿਸ ਫੋਰਸ ਅਗਰ ਤੁਹਾਡੇ ਨਾਲ ਕੋਈ ਵਾਧਾ ਘਾਟਾ ਕਰੂਗੀ ਤੇ ਅਸੀਂ ਉਹਨਾਂ ਨੂੰ ਕੋਈ ਮੌਕਾ ਨਹੀਂ ਦੇਣਾ ਇਸ ਪਵਿੱਤਰ ਇੰਸਟੀਟਿਊਸ਼ਨ ਨੂੰ ਬਦਨਾਮ ਕਰਨ ਦਾ। ਇਸ ਜਿਹੜੀ ਤੁਸੀਂ ਲੜਾਈ ਸਿਰਜੀ ਆ, ਇਹਦੇ ਵਿੱਚ ਨਵੇਂ ਏਜੰਡੇ, ਨਵੀਂ ਕੰਟਰਾਡਿਕਸ਼ਨਾਂ ਔਰ ਨਵੀਂ ਰਾਜਨੀਤੀ ਨੂੰ, ਬੀਜੇਪੀ ਵਾਲੀ ਨੂੰ ਪਾੜਨ ਵਾਲੀ ਰਾਜਨੀਤੀ ਨੂੰ ਪਨਪਣ ਦਾ। ਸੋ ਮੇਰੀ ਇਹ ਬੇਨਤੀ ਆ ਹਰ ਉਸ ਸਾਥੀ ਨੂੰ ਜਿਹੜਾ ਇੱਥੇ ਆ ਰਿਹਾ, ਤੁਸੀਂ ਇੱਕ ਵਿੱਦਿਆ ਦੇ ਮੰਦਿਰ ਦੀ ਲੜਾਈ ਲੜਨ ਆ ਰਹੇ ਹੋ, ਤੁਸੀਂ ਇੱਕ ਉਸ ਯੂਨੀਵਰਸਿਟੀ ਦੀ ਲੜਾਈ ਲੜਨ ਆ ਰਹੇ ਹੋ ਜਿਨੇ ਪੰਜਾਬ ਦੇ ਵਿੱਚ ਬਹੁਤ ਵੱਡੀ ਕੰਟਰੀਬਿਊਸ਼ਨ ਆ। ਇਸ ਯੂਨੀਵਰਸਿਟੀ ਨੂੰ ਦਾਗ ਨਾ ਲੱਗਣ ਦਿਓ, ਇਸ ਲੜਾਈ ਨੂੰ ਕਿਸੇ ਹੋਰ ਦੇ ਏਜੰਡਿਆਂ ਤੇ ਨਾ ਜਾਣ ਦਿਓ। ਔਰ ਇਹ ਲੜਾਈ ਜਿਹੜੀ ਆ, ਇਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਪਾਂ ਇਸ ਜੋ ਢਾਂਚਾ ਦਿੱਤਾ ਹੋਇਆ ਵਾ ਇਸ ਯੂਨੀਵਰਸਿਟੀ ਨੇ, ਜਾਂ ਜੋ ਇਸ ਯੂਨੀਵਰਸਿਟੀ ਨੂੰ ਲੰਬੇ ਸਮੇਂ ਤੋਂ ਜਿਹੜੇ ਨੌਜਵਾਨਾਂ ਨੇ ਇੱਥੇ ਪੜ੍ਹੇ ਆ ਜਾਂ ਜਿਨ੍ਹਾਂ ਦੇ ਪੁਰਖਾਂ ਨੇ ਇੱਥੇ ਜ਼ਮੀਨਾਂ ਦਿੱਤੀਆਂ, ਕੋਈ ਵੀ ਕੰਟਰੀਬਿਊਸ਼ਨ ਹੈਗੀ ਆ, ਅਸੀਂ ਉਹਨਾਂ ਦੀ ਇੱਜ਼ਤਾਂ ਨੂੰ ਦਾਗ ਨਹੀਂ ਲੱਗਣ ਦੇਣਾ। ਔਰ ਕੁਝ ਲੋਕ, ਮੈਨੂੰ ਇਹ ਉਮੀਦ ਆ ਵੀ ਹਰ ਉਹ ਬੰਦਾ ਜਿਹੜਾ ਦੀ ਮਰਿਆਦਾ ਨੂੰ ਸਮਝਦਾ, ਕਿਸੇ ਵੀ ਇਹੋ ਜਿਹੀ ਫਿਰਕਾ ਪ੍ਰਸਤ, ਮੌਕਾ ਪ੍ਰਸਤ ਔਰ ਚਲਾਕੀ ਵਾਲੀ ਰਾਜਨੀਤੀ ਨੂੰ ਕੱਲ੍ਹ ਅਸੀਂ ਇੱਕ ਉੱਥੇ ਜਿੱਥੇ ਅਸੀਂ ਯੂਨੀਵਰਸਿਟੀ ਅਥਾਰਟੀਆਂ ਨਾਲ ਲੜਨਾ, ਉੱਥੇ ਇਹੋ ਜਿਹੀ ਤਾਕਤਾਂ ਨੂੰ ਵੀ ਅਸੀਂ ਮੈਸੇਜ ਦੇਣਾ ਵੀ ਸਾਡੀ ਯੂਨੀਵਰਸਿਟੀ ਨੂੰ ਪਾੜਿਓ ਨਾ, ਸਾਡੀ ਯੂਨੀਵਰਸਿਟੀ ਨੂੰ ਵੰਡਿਓ ਨਾ, ਔਰ ਸਾਡੀ ਯੂਨੀਵਰਸਿਟੀ ਨੂੰ ਜਿਸ ਤਰੀਕੇ ਦੇ ਨਾਲ ਅਸੀਂ ਸਾਰੇ ਸੁਪਨਾ ਸੋਚ ਰਹੇ ਹਾਂ, ਇੱਕ ਪਵਿੱਤਰ ਔਰ ਇੱਕ ਚੰਗਾ ਜਿਹੜਾ ਅਸੀਂ ਇੱਕ ਸਮਾਜ ਸਿਰਜਣ ਦੀ ਗੱਲ ਕਰ ਰਹੇ ਹਾਂ ਇਸ ਯੂਨੀਵਰਸਿਟੀ ਰਾਹੀਂ, ਉਹ ਉਵੇਂ ਸਿਰਜਿਆ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।